ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਦਿੱਲੀ ਅੰਮ੍ਰਿਤਸਰ ਮਾਰਗ ਤੇ, ਨੈਸ਼ਨਲ ਹਾਈਵੇ ਤੇ, ਸਰਹਿੰਦ ਅਤੇ ਮੰਡੀ ਗੋਬਿੰਦਗੜ੍ਹ ਦੇ ਵਿਚਕਾਰ ਜਿਹੜੀ ਨਹਿਰ ਨਿਕਲਦੀ ਹੈ, ਇਹ ਉਸ ਰੈਸਟੋਰੈਂਟ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜੋ ਪੰਜਾਬ ਦੇ ਵਿੱਚ ਕਿਸੇ ਸਮੇਂ ਬਹੁਤ ਪ੍ਰਸਿੱਧ ਹੁੰਦਾ ਸੀ, ਪਰ ਇਹ ਪਿਛਲੇ ਕਈ ਸਾਲਾਂ ਤੋਂ ਬੰਦ ਪਿਆ ਹੈ। ਦੇ ਵਿੱਚ ਜੋ ਫਲੋਟਿੰਗ ਰੈਸਟੋਰੈਂਟ ਇਹ ਬਣਿਆ ਹੋਇਆ ਸੀ, ਇਹ ਇੱਕ ਖਿੱਚ ਦਾ ਕੇਂਦਰ ਸੀ। ਲੋਕ ਪੰਜਾਬ ਦੇ ਕੋਨੇ-ਕੋਨੇ ਚੋਂ, ਦੂਰ ਦੁਰਾਡੇ ਤੋਂ ਇਸ ਜਿਹੜਾ ਫਲੋਟਿੰਗ ਦੇ ਵਿੱਚ ਨੂੰ ਵੇਖਣ ਲਈ ਆਉਂਦੇ ਸੀ। ਇਹ ਬਹੁਤ ਮਸ਼ਹੂਰ ਹੋਇਆ, ਪਰ ਇਹ ਪਿਛਲੇ ਕਾਫੀ ਸਮੇਂ ਤੋਂ, ਇਹ ਕਈ ਸਾਲਾਂ ਤੋਂ ਬੰਦ ਪਿਆ ਹੈ। ਜਦੋਂ ਦਿੱਲੀ ਲਾਹੌਰ ਬੱਸ ਚੱਲਦੀ ਸੀ, ਉਹ ਬੱਸ ਵੀ ਇਸੇ ਇਹ ਜਗ੍ਹਾ ਰੁਕ ਕੇ ਜਾਂਦੀ ਹੁੰਦੀ ਸੀ। ਜੋ ਸੈਲਾਨੀ ਹੁੰਦੇ ਸੀ, ਜੋ ਬੱਸ ਦੇ ਵਿੱਚ ਸਫ਼ਰ ਕਰ ਰਹੇ ਹੁੰਦੇ ਸੀ, ਉਹ ਵੀ ਇਸ ਰੈਸਟੋਰੈਂਟ ਨੂੰ ਵੇਖ ਕੇ ਜਾਂਦੇ ਹੁੰਦੇ ਸੀ। ਇਸ ਫਲੋਟਿੰਗ ਰੈਸਟੋਰੈਂਟ ਸਰਹਿੰਦ ਦਾ ਉਦਘਾਟਨ ਡਾਕਟਰ ਜੈਲ ਸਿੰਘ, ਮੁੱਖ ਮੰਤਰੀ ਪੰਜਾਬ ਨੇ ਬਾਈ ਜੂਨ ਉੱਨੀ ਸੌ ਛਿਹੱਤਰ ਨੂੰ ਕੀਤਾ ਸੀ, ਪਰ ਹੁਣ ਇਹ ਰੈਸਟੋਰੈਂਟ ਬੰਦ ਹੋਣ ਕਾਰਨ ਬਿਲਕੁਲ ਬੀਆਬਾਨ ਪਿਆ ਹੈ। ਦੇਖੋ ਕਿਵੇਂ ਝਾੜੀਆਂ ਉੱਗੀਆਂ ਹੋਈਆਂ ਨੇ, ਕਿਵੇਂ ਰਸਤੇ ਬੰਦ ਕੀਤੇ ਹੋਏ ਨੇ ਤੇ ਬਿਲਕੁਲ ਇਹ ਬੰਦ ਹੋ ਚੁੱਕਾ ਹੈ। ਤੁਸੀਂ ਦੱਸੋ ਕਿ ਇਹ ਫਲੋਟਿੰਗ ਜੋ ਨਹਿਰ ਦੇ ਵਿੱਚ ਬਣਿਆ ਹੋਇਆ ਹੈ, ਜੋ ਬਹੁਤ ਹੀ ਸੁੰਦਰ ਹੈ, ਇਹ ਪੰਜਾਬ ਸਰਕਾਰ ਨੂੰ ਦੁਬਾਰਾ ਚਲਾਉਣਾ ਚਾਹੀਦਾ ਹੈ ਜਾਂ ਨਹੀਂ? ਕੀ ਵਿਚਾਰ ਨੇ ਤੁਹਾਡੇ, ਜ਼ਰੂਰ ਦੱਸਣਾ ਜੀ। ਇਹ ਫਲੋਟਿੰਗ ਰੈਸਟੋਰੈਂਟ ਜੋ ਖਿੱਚ ਦਾ ਕੇਂਦਰ ਸੀ ਤੇ ਉਸ ਦੇ ਨਾਲ ਹੀ ਜਿਹੜੀਆਂ ਇਹ ਬਿਲਡਿੰਗਾਂ ਬਣੀਆਂ ਨੇ, ਬਹੁਤ ਸੁੰਦਰ ਬਿਲਡਿੰਗਾਂ ਬਣੀਆਂ ਸੀ, ਜਿੱਥੇ ਮਤਲਬ ਜਿਹੜੇ ਯਾਤਰੀ ਰੁਕਦੇ ਹੁੰਦੇ ਸੀ, ਇਸ ਥਾਂ ਤੇ ਆਪਣਾ ਖਾਣ ਪੀਣ ਕਰਦੇ ਸੀ, ਜੇ ਇਹ ਜਿਹੜੀਆਂ ਬਿਲਡਿੰਗਾਂ ਬਣੀਆਂ ਨੇ। ਪਰ ਹੁਣ ਸਰਕਾਰ ਨੂੰ, ਜਿਹੜੀ ਇਹ ਪੰਜਾਬ ਸਰਕਾਰ ਹੈ, ਇਸ ਨੂੰ ਬਾਰੇ ਇਹ ਕੁਝ ਨਾ ਕੁਝ ਜ਼ਰੂਰ ਸੋਚਣਾ ਚਾਹੀਦਾ ਹੈ।